ਦੋਸਤੋ, ਮੈਂ ਅੱਜ ਕਿਤੇ ਨਾ ਬੈਠਾ ਸੀ, ਮੇਰੇ ਕੋਲੇ ਇੱਕ ਸਾਡੇ ਜੌਬ ਕਰ ਰਹੇ ਸੀ ਮੈਡਮ, ਉਹ ਬੈਠੇ ਸੀ। ਗੱਲਾਂ ਚੱਲ ਪਈਆਂ, ਸਰ, ਕਾਫੀ ਪੁਰਾਣੀ ਗੱਲ ਆ, ਤੁਸੀਂ ਲਵ ਮੈਰਿਜ ਕਰਾਉਣੀ ਪਸੰਦ ਕਰਦੇ ਹੋ ਜਾਂ ਅਰੇਂਜ ਮੈਰਿਜ ਕਰਾਉਣੀ ਪਸੰਦ ਕਰਦੇ ਹੋ? ਮੈਂ ਕਿਹਾ ਚਲੋ ਵੈਸੇ ਪੇਰੈਂਟਸ ਦੀ ਇੱਛਾ ਹੁੰਦੀ ਹੈ ਨਾ, ਆਪਦੇ ਬੱਚੇ ਵਾਸਤੇ ਆਪ ਹੀ ਕੁੜੀ ਲੱਭੀਏ ਤੇ ਆਪ ਹੀ ਦੇਖੀਏ, ਉਹਨਾਂ ਦੀਆਂ ਇੱਛਾਵਾਂ ਹੁੰਦੀਆਂ ਨੇ, ਬੜੀਆਂ ਤਮੰਨਾਵਾਂ। ਮੈਂ ਅਰੇਂਜ ਮੈਰਿਜ ਦੇ ਵਿੱਚ ਵਿਸ਼ਵਾਸ ਰੱਖਦਾ, ਮੈਂ ਲਵ ਮੈਰਿਜ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ। ਤੇ ਕਹਿੰਦੀ, ਸਰ, ਗੱਲ ਤਾਂ ਇੱਕੋ ਹੀ ਆ, ਚਾਹੇ ਲਵ ਮੈਰਿਜ ਕਰਵਾ ਲਓ, ਚਾਹੇ ਅਰੇਂਜ ਮੈਰਿਜ ਕਰਵਾ ਲਓ, ਇਦਾਂ ਹੀ ਹੁੰਦਾ ਵਾ। ਜੇ ਲਵ ਮੈਰਿਜ ਕਰਵਾਉਂਦੇ ਆ, ਬੰਦਾ ਆਪ ਖੂਹ ਦੇ ਵਿੱਚ ਛਾਲ ਮਾਰ ਦਿੰਦਾ ਵਾ। ਜੇ ਅਰੇਂਜ ਮੈਰਿਜ ਕਰਦੇ ਆ ਹੁੰਦੀ ਆ ਤਾਂ ਸਾਰੇ ਰਲ ਕੇ ਉਹਨੂੰ ਖੂਹ 'ਚ ਧੱਕਾ ਦੇ ਦਿੰਦੇ ਆ। ਫਿਰ ਮੈਂ ਉਸ ਮੈਡਮ ਨੂੰ ਆਖਿਆ, ਮੈਡਮ, ਤੁਹਾਡੀ ਇੱਥੇ ਗੱਲ ਖਤਮ ਹੋ ਗਈ, ਮੈਂ ਅੱਗੇ ਇਸ ਗੱਲ ਨੂੰ ਅੱਗੇ ਤੋਰਾਂ। ਕਹਿੰਦੇ, ਹਾਂਜੀ ਸਰ। ਮੈਂ ਕਿਹਾ, ਜਦੋਂ ਬੰਦਾ ਲਵ ਮੈਰਿਜ ਕਰਾਉਂਦਾ ਵਾ, ਤੁਹਾਡੀ ਕਹਿਣ ਦੇ ਮੁਤਾਬਕ ਬੰਦਾ ਖੁਦ ਖੂਹ ਦੇ ਵਿੱਚ ਛਾਲ ਮਾਰਦਾ ਵਾ। ਹੁਣ ਤੁਸੀਂ ਦੂਜੀ ਗੱਲ ਆਖੀ ਆ, ਜਦੋਂ ਬੰਦਾ ਅਰੇਂਜ ਮੈਰਿਜ ਕਰਵਾਉਂਦਾ ਵਾ, ਉਹਨੂੰ 100 ਬੰਦਾ ਰਲ ਕੇ ਖੂਹ ਦੇ ਵਿੱਚ ਧੱਕਾ ਦੇ ਦਿੰਦਾ ਵਾ। ਫਰਕ ਇੱਥੇ ਹੀ ਆ, ਇਹੀ ਛੋਟਾ ਜਿਹਾ ਵਾ, 100 ਬੰਦਾ ਉਹਨੂੰ ਹੱਥ ਕੱਢੀ ਖੜਾ ਹੁੰਦਾ, ਆਇਆ ਤੈਨੂੰ ਖੂਹ ਦੇ ਵਿੱਚੋਂ ਕੱਢਦੇ ਆ, ਜੇ ਤੈਨੂੰ ਕੋਈ ਪਰੇਸ਼ਾਨੀ ਆ ਰਹੀ ਆ, ਅਸੀਂ ਤੇਰੇ ਨਾਲ ਖੜੇ ਆ। ਲਵ ਮੈਰਿਜ ਦੇ ਵਿੱਚ ਕੋਈ ਨਾਲ ਨਹੀਂ ਖੜਾ ਹੁੰਦਾ। ਉੱਥੇ ਬੰਦੇ ਨੂੰ ਆਪ ਨੂੰ ਸਾਰਾ ਕੁਝ ਆਪਦੇ ਸਿਰ ਤੇ ਨਿਭਾਉਣਾ ਪੈਂਦਾ ਵਾ। ਬਾਕੀ ਜਿਹੜੀ ਆਪਣੇ ਪੇਰੈਂਟਸ ਦੀਆਂ ਰੀਝਾਂ ਦਾ, ਆਪਣੇ ਪੇਰੈਂਟਸ ਦੀਆਂ ਇੱਛਾਵਾਂ ਦਾ ਉਹ ਬੰਦਾ ਕਤਲ ਕਰਦਾ ਵਾ, ਉਹਨਾਂ ਦਾ ਕੋਈ ਦੇਣ ਨਹੀਂ ਹੈਗਾ, ਉਹਨਾਂ ਦਾ ਕੋਈ ਮੁੱਲ ਨਹੀਂ ਹੈਗਾ। ਲਾਈਫ ਦੀ ਸਭ ਨਾਲੋਂ ਵੱਡੀ ਬੰਦਾ ਗਲਤੀ ਕਰਦਾ ਇੱਥੇ। ਹਰੇਕ ਦੇ ਦਿਮਾਗ ਦੇ ਵਿੱਚ, ਹਰੇਕ ਪੇਰੈਂਟਸ ਦੇ ਹੁੰਦੀ ਹੈ ਇੱਛਾ ਕਿ ਮੈਂ ਆਪਦੇ ਪੁੱਤ ਨੂੰ ਵਿਆਹਾਂ, ਆਪਦੇ ਪੁੱਤ ਦੀ ਜੰਨ ਲੈ ਕੇ ਜਾਵਾਂ, ਆਪਦੇ ਪੁੱਤ ਦੀ ਜੰਨ ਜਾਂਦੀ ਆ, ਮੈਂ ਇੰਨੀ ਟੌਰ ਕੱਢ ਕੇ ਜਾਵਾਂ, ਇੰਨਾ ਇੱਦਾਂ ਇੱਛਾਵਾਂ ਆਪਦੀਆਂ ਪੂਰੀਆਂ ਕਰਾਂ। ਸਾਰੀਆਂ ਇੱਛਾਵਾਂ ਉਹ ਮਰ ਜਾਂਦੀਆਂ ਨੇ। ਸਾਡੇ ਕੋਲ ਇਹੋ ਜਿਹਾ ਕੋਈ ਅਧਿਕਾਰ ਨਹੀਂ ਹੈਗਾ, ਕੋਈ ਹੱਕ ਨਹੀਂ ਹੈਗਾ ਕਿ ਆਪਦੇ ਪੇਰੈਂਟਸ ਦੀਆਂ ਇਹ ਇੱਛਾਵਾਂ ਦਾ ਕਤਲ ਕਰੀਏ। ਕਹਿੰਦੀ, ਮੈਨੂੰ ਉਹਨੇ ਕੁੜੀ ਨੇ ਆਖਿਆ, ਸਰ, ਮੈਂ ਤੁਹਾਡੇ ਨਾਲ ਇਸ ਗੱਲ ਤੇ ਸਹਿਮਤ ਹਾਂ। ਫਿਰ ਉਹਨੇ ਮੈਨੂੰ ਇੱਕ ਗੱਲ ਕੀਤੀ, ਸਰ, ਕੁੜੀ ਦੀ ਜਾਂ ਮੁੰਡੇ ਦੀ ਆਪਦੀ ਕੋਈ ਲਾਈਫ ਨਹੀਂ ਹੈਗੀ, ਕੋਈ ਇੱਦਾਂ ਦੀ ਜ਼ਿੰਦਗੀ ਨਹੀਂ ਹੈਗੀ ਕਿ ਆਪਦੇ ਜੀਵਨ ਸਾਥੀ ਚੁਣਨ ਦੀ ਉਹਨੂੰ ਕੋਈ ਮਰਜ਼ੀ ਨਹੀਂ ਹੋ ਸਕਦੀ, ਕੋਈ ਆਜ਼ਾਦੀ ਨਹੀਂ ਬੱਚੇ ਕੋਲੇ? ਮੈਂ ਕਿਹਾ, ਬਿਲਕੁਲ 100% ਆਜ਼ਾਦੀ ਆ। ਮੈਂ ਕਿਹਾ, ਜੇ ਆਪਾਂ ਆਪਦੇ ਦੇਸ਼ ਦੀ ਗੱਲ ਕਰੀਏ, ਇਸ ਮੁਲਕ ਦੀ, ਇਸ ਕੰਮ ਦੇ ਲਈ ਸਾਡਾ ਮੁਲਕ ਕਾਫੀ ਪਿੱਛੇ ਆ।
ਪਹਿਲੀ ਗੱਲ ਤਾਂ ਸਾਡਾ ਜਿਹੜਾ ਦੇਸ਼ ਆ, ਇਹ ਜਾਤਾਂ ਦੇ ਵਿੱਚ, ਕਾਸਟਾਂ ਦੇ ਵਿੱਚ ਵੰਡਿਆ ਹੋਇਆ ਵਾ। ਸਾਨੂੰ ਇਸ ਚੀਜ਼ ਦਾ ਇੱਕ ਲੈਵਲ ਕਰਨ ਦੀ ਖਾਤਰ ਕਾਫੀ ਇੱਕ ਲੰਮਾ ਟਾਈਮ ਲੱਗੂਗਾ, ਹਲੇ ਇਹ ਚੀਜ਼ ਹੋ ਨਹੀਂ ਸਕਦੀ। ਜੇਕਰ ਮੁੰਡਾ ਛੋਟੀ ਕਾਸਟ ਦੀ ਕੁੜੀ ਦੇ ਨਾਲ ਵਿਆਹ ਕਰਾਉਂਦਾ ਵਾ, ਉਹਦੀ ਜਿਹੜੀ ਸੱਸ ਆ, ਉਹਨੂੰ ਜਿਉਣ ਨਹੀਂ ਦਿੰਦੀ ਉਹ। ਇਹ ਗੱਲ ਹੋ ਸਕਦੀ ਆ ਕਿ ਉਹ ਆਪਦੇ ਮੁੰਡੇ ਦੇ ਪ੍ਰਭਾਵ ਦੇ ਵਿੱਚ ਆ ਕੇ ਜਾਂ ਮੁੰਡੇ ਤੋਂ ਡਰਦੀ ਮਰਦੀ ਉਸ ਕੁੜੀ ਨੂੰ ਅਸੈਪਟ ਕਰ ਲਵੇ, ਉਸ ਕੁੜੀ ਨੂੰ ਮੰਨ ਲਵੇ ਕਿ ਕੋਈ ਨਹੀਂ, ਹੁਣ ਇਸੇ ਨਾਲ ਆਪਾਂ ਨੂੰ ਟਾਈਮ ਪੂਰਾ ਕਰਨਾ ਪੈਣਾ ਵਾ। ਪਰ ਉਹਦੇ ਦਿਮਾਗ ਦੇ ਵਿੱਚੋਂ ਕਦੇ ਵੀ ਇਹ ਚੀਜ਼ ਨਿਕਲ ਨਹੀਂ ਸਕਦੀ ਕਿ ਇਹ ਇੱਕ ਛੋਟੀ ਕਾਸਟ ਦੀ ਆ। ਦੂਜੇ ਪਾਸੇ ਜੇ ਮੁੰਡਾ ਛੋਟੀ ਕਾਸਟ ਦਾ ਵਾ, ਕੁੜੀ ਵਾਲੇ ਵੱਡੀ ਕਾਸਟ ਦੇ ਆ, ਮੁੰਡੇ ਵਾਲਿਆਂ ਨੂੰ, ਕੁੜੀ ਵਾਲਿਆਂ ਨੂੰ ਇਹ ਲੱਗਦਾ ਰਹਿੰਦਾ, ਯਾਰ ਇਹ ਇੱਕ ਛੋਟੀ ਕਾਸਟ ਦਾ, ਮੈਂ ਕਾਸਟ ਦਾ ਇੱਥੇ ਨਾਂ ਨਹੀਂ ਲਊਂਗਾ, ਚਲੋ ਹਰੇਕ ਕਾਸਟ ਇੱਕ ਰਿਸਪੈਕਟਡ ਹੁੰਦੀ ਆ, ਆਪਾਂ ਹਰੇਕ ਕਾਸਟ ਦੀ ਇੱਜ਼ਤ ਕਰਦੇ ਆ। ਮੈਂ ਇੱਕ ਗੱਲ ਕਰ ਰਿਹਾ ਮੈਂ ਉਹਦੇ ਵਿਸ਼ੇ ਤੇ ਮੈਨੂੰ ਕਰਨੀ ਪੈਂਦੀ ਆ। ਹਰੇਕ ਕੁੜੀ ਵਾਲਿਆਂ ਨੂੰ ਇਹ ਲੱਗਦਾ ਹੁੰਦਾ ਇਹ ਨੀਵੀਂ ਕਾਸਟ ਦਾ ਵਾ, ਇਹ ਸਾਡੇ ਬਰਾਬਰ ਆ ਕੇ ਬੈਠੂਗਾ, ਯਾਰ ਇਹ ਤਾਂ ਸਾਡੇ ਕੰਮ ਕਾਰ ਕਰਨ ਵਾਲੇ ਬੰਦੇ ਆ, ਸਾਡੇ ਆਏ ਆ, ਹੁਣ ਇਹ ਸਾਡਾ ਬੰਦਾ ਜਮਾਈ ਬਣ ਕੇ ਸਾਡੇ ਬਰਾਬਰ ਬੈਠੂਗਾ। ਇਹ ਫਰਕ ਬਹੁਤ ਵੱਡਾ ਵਾ, ਇਹ ਸਾਡੇ ਸਮਾਜ ਚੋਂ ਛੇਤੀ ਨਹੀਂ ਨਿਕਲ ਸਕਦਾ। ਜਿਨ੍ਹਾਂ ਦੇ ਇਹ ਫਰਕ ਦਿਮਾਗ ਚੋਂ ਨਿਕਲਦਾ ਵਾ, ਮੈਂ ਇਹ ਨਹੀਂ ਕਹਿੰਦਾ ਹਰੇਕ ਦੇ ਨਿਕਲਦਾ ਨਹੀਂ, ਉਹ ਉਸ ਪਰਿਵਾਰ ਦਾ ਇੱਕ ਲੈਵਲ, ਇੱਕ ਸਟੇਟਸ ਉਹਨਾਂ ਦਾ ਅਲੱਗ ਹੁੰਦਾ ਵਾ, ਕਿਉਂਕਿ ਉਹ ਬੜੇ ਐਜੂਕੇਟਡ ਆ, ਬੜੇ ਉੱਚ ਅਹੁਦੇ ਤੇ ਚਲੇ ਗਏ ਜਾਂ ਪੁਲਿਸ ਤੇ ਚਲੇ ਗਏ ਜਾਂ ਕਿਸੇ ਵੀ ਆਫੀਸਰ ਲਾਈਨ ਦੇ ਵਿੱਚ ਚਲੇ ਗਏ, ਕਿਸੇ ਵੀ ਉੱਚ ਅਹੁਦੇ ਤੇ ਚਲੇ ਗਏ ਜਦੋਂ, ਉਦੋਂ ਇਹ ਫਰਕ ਨਿਕਲ ਜਾਂਦੇ ਆ। ਉਦੋਂ ਬੰਦਾ ਆਪਦੇ ਬੱਚਿਆਂ ਨੂੰ ਆਜ਼ਾਦੀ ਦੇ ਦਿੰਦਾ, ਚਲੋ ਠੀਕ ਆ ਜੀ, ਉਦੋਂ ਅਸੈਪਟ ਕਰ ਲੈਂਦਾ। ਉਹ ਲੋਕ ਇਨਕਮ ਨੂੰ, ਉਹਨਾਂ ਦੇ ਰਹਿਣ ਸਹਿਣ ਦੇ ਲੈਵਲ ਨੂੰ ਬਰਾਬਰ ਮੰਨਦੇ ਆ, ਕਾਸਟ ਨੂੰ ਨਹੀਂ ਬਰਾਬਰ ਮੰਨਦੇ। ਉਹ ਰਹਿਣ ਸਹਿਣ ਦੇ ਲੈਵਲ ਤੋਂ ਜੱਜ ਕਰ ਲੈਂਦੇ ਆ, ਹਾਂ ਇਸ ਬੱਚੇ ਨੂੰ ਕਿੰਨੀ ਕੁ ਇਹਦੀ ਐਜੂਕੇਸ਼ਨ ਆ, ਕਿੰਨੇ ਕੁ ਇਹਨਾਂ ਦਾ ਰੁਤਬਾ, ਕਿੰਨੀ ਕੁ ਇਹਨੂੰ ਅਕਲ ਆ, ਕਿ ਸਾਡੇ ਪਰਿਵਾਰ ਦੇ ਬਰਾਬਰ ਅਕਲ ਹੈਗੀ ਆ। ਉੱਥੇ ਜਾ ਕੇ ਕਾਸਟ ਥੋੜ੍ਹੀ ਜਿਹੀ ਮਾਇਨਾ ਘੱਟ ਰੱਖਦੀ ਆ। ਪਰ ਜਦੋਂ ਜਿਹੜੀਆਂ ਬੱਚੀਆਂ ਜਾਂ ਬੱਚੇ ਇੱਕ ਪੇਂਡੂ ਪਰਿਵਾਰ ਦੇ ਨਾਲ ਜਿਨ੍ਹਾਂ ਦਾ ਵਾਹ ਪੈ ਜਾਂਦਾ ਵਾ, ਖਾਸ ਕਰਕੇ ਮੈਂ ਇੱਥੇ ਇੱਕ ਸ਼ਬਦ ਵਰਤਣਾ ਚਾਹੂੰਗਾ, ਜਿਹੜੇ ਧਰਮੀ ਵੱਧ ਨੇ, ਜਿਹੜੇ ਧਰਮ ਦੇ ਪਿੱਛੇ ਜ਼ਿਆਦੇ ਪਏ ਵੇ ਨੇ, ਜਾਂ ਹਿੰਦੂ ਧਰਮ ਕਹਿ ਲਾ ਜਾਂ ਕੋਈ ਵੀ ਧਰਮ ਕਹਿ ਲਾ, ਸਾਡੇ ਸਿੱਖ ਧਰਮ ਦੇ ਵਿੱਚ ਵੀ ਇਹ ਊਚ ਨੀਚ ਬਹੁਤ ਵੱਡੀ ਹੈਗੀ ਆ, ਜ਼ਿਆਦਾਤਰ ਹਿੰਦੂ ਧਰਮ ਦੇ ਵਿੱਚ। ਹਿੰਦੂ ਧਰਮ ਵਾਲੇ ਬੰਦੇ, ਮੇਰੀ ਮੈਟਰੀਮੋਨੀਅਲ ਦੀ viahshadi.com ਚੱਲਦੀ ਆ ਵੈਬਸਾਈਟ, ਮੈਂ ਲਗਭਗ 500-600 ਰਿਸ਼ਤਾ ਕਰਵਾ ਚੁੱਕਿਆ ਵਾਂ। ਹਰੇਕ ਬੰਦਾ ਉਹ ਉਸ ਲੈਵਲ ਤੇ ਜਾ ਕੇ ਸੋਚਦਾ ਵਾ, ਯਾਰ ਅਸੀਂ ਰਿਸ਼ਤਾ ਤਾਂ ਕਰ ਲਾਂਗੇ, ਪਰ ਬੰਦਾ ਸ਼ਡਿਊਲ ਕਾਸਟ ਜਾਂ SC ਬੰਦਾ ਨਾ ਹੋਵੇ, ਜਨਰਲ ਦੀ ਕੈਟਾਗਰੀ ਦੇ ਵਿੱਚ ਹੋਵੇ।
ਹਿੰਦੂ ਪਰਿਵਾਰ ਦੇ ਵਿੱਚੋਂ ਜ਼ਿਆਦਾਤਰ ਉਹ ਹਿੰਦੂ ਨੂੰ ਹੀ ਇਨਕਮ ਜ਼ਿਆਦਾ ਦੇਖਦੇ ਆ ਤੇ ਛੋਟੀ ਕਾਸਟ ਨੂੰ ਤਾਂ ਜਮਾਂ ਹੀ ਨਹੀਂ ਪਸੰਦ ਕਰਦੇ। ਚਲੋ, ਹਰੇਕ ਬੰਦੇ ਦੀ ਆਪਣੀ ਸੋਚ ਹੁੰਦੀ ਹੈ ਨਾ, ਆਪਾਂ ਇਹ ਨਹੀਂ ਕਹਿ ਸਕਦੇ ਪਸੰਦ ਕਰਨ ਨਾ ਕਰਨ। ਉਹ ਮੇਰੀ ਇੱਕ ਲਾਈਨ ਹੁੰਦੀ ਹੈ, ਵਪਾਰਕ ਲਾਈਨ ਜਾਂ ਬਿਜ਼ਨਸ ਦੀ ਲਾਈਨ। ਪਰ ਮੈਂ ਦੁਬਾਰੇ ਫੇਰ ਉਸ ਗੱਲ ਤੇ ਆਉਣਾ ਵਾਂ, ਜਦੋਂ ਬੱਚਾ ਮੈਰਿਜ ਕਰਵਾਉਂਦਾ ਜਾਂ ਕੁੜੀ ਕਰਵਾਉਂਦੀ ਹੈ ਮੈਰਿਜ, ਉਹਨੂੰ ਵਿਆਹ ਦੀਆਂ ਤੋਂ ਪਹਿਲਾਂ ਦੀ ਜਿਹੜੀ ਲਾਈਫ ਆ, ਉਹ ਬੜੀ ਵਧੀਆ ਲੱਗਦੀ ਹੁੰਦੀ ਆ। ਯਾਰ, ਮੈਂ ਆਪਦੀ ਲਵ ਮੈਰਿਜ ਕਰਵਾਉਣ ਲੱਗੀ ਆ, ਮੈਨੂੰ ਬੰਦਾ ਇੰਨਾ ਪਿਆਰ ਕਰਦਾ ਵਾ, ਇੰਨਾ ਆਹ ਕਰਦਾ ਵਾ, ਪਤਾ ਨਹੀਂ ਕਿਹੜੇ ਕਿਹੜੇ ਵੱਡੇ ਵੱਡੇ ਸੁਪਨੇ ਸਜਾਏ ਹੁੰਦੇ ਆ। ਉਹ ਸੁਪਨੇ ਉਦੋਂ ਤੱਕ ਦੇ ਹੀ ਸੀਮਤ ਹੁੰਦੇ ਆ। ਇਹ ਮੇਰੀ ਪ੍ਰੈਕਟੀਕਲ ਲਾਈਫ ਆ, ਮੈਂ ਇਸ ਚੀਜ਼ ਦੀ ਪ੍ਰੈਕਟੀਕਲ ਤੁਹਾਨੂੰ ਦੱਸਣ ਲੱਗਿਆ ਵਾਂ। ਬਹੁਤ ਕੁੜੀਆਂ ਇਹੋ ਜਿਹੀਆਂ ਦੇਖੀਆਂ ਨੇ ਮੈਂ, ਬਾਅਦ ਦੇ ਵਿੱਚ ਅੱਖਾਂ ਦੇ ਵਿੱਚ ਘਸੁੰਨ ਦੇ ਕੇ ਰੋਂਦੀਆਂ। ਜਦੋਂ ਉਹ ਪਹਿਲਾਂ ਤਾਂ ਇਹੋ ਜਿਹਾ ਕੰਮ ਚੱਕ ਲੈਂਦੀਆਂ ਨੇ, ਕਦਮ ਚੱਕ ਲੈਂਦੀਆਂ ਨੇ, ਖਾਸ ਕਰਕੇ ਉਹ ਕੁੜੀਆਂ ਜਿਹੜੀਆਂ 20-21 ਸਾਲ ਦੀਆਂ ਨੇ। ਜਦੋਂ 25-26 ਸਾਲ ਦੀ ਜਾਂ 27-28 ਸਾਲ ਦਾ, 30 ਸਾਲ ਦਾ ਬੱਚਾ ਹੋ ਗਿਆ, ਉਹਨੂੰ ਇੰਨੀ ਕੁ ਸੋਝੀ ਆ ਜਾਂਦੀ ਆ ਕਿ ਮੈਂ ਜਿਹੜਾ ਲਾਈਫ ਪਾਰਟਨਰ ਚੁਣ ਰਹੀ ਹਾਂ, ਵਾਕਈ ਇਹ ਮੇਰੀ ਉਮਰ ਭਰ ਦੀ ਰੋਜੀ ਰੋਟੀ ਹੈ ਇਹਦੇ ਕੋਲੇ, ਉਦੋਂ ਬੱਚਾ ਸੋਚ ਲੈਂਦਾ ਵਾ। ਪਰ ਜਿਹੜੀਆਂ ਬੱਚੀਆਂ ਸਕੂਲ ਟਾਈਮ ਆ ਜਾਂ ਕਾਲਜ ਟਾਈਮ ਦੇ ਐਂਟਰੀ ਦੇ ਵਿੱਚ ਇਹੋ ਜਿਹੇ ਕਦਮ ਚੱਕ ਲੈਂਦੀਆਂ ਨੇ, ਉਹ ਵਾਕਈ ਕੁੜੀਆਂ ਬਿਲਕੁਲ ਬੇਵਕੂਫ ਹੁੰਦੀਆਂ ਨੇ। ਉਹਨਾਂ ਨੂੰ ਸਿਰਫ ਇਹੀ ਦਿਖਦਾ ਹੁੰਦਾ, ਉਹ ਮੁੰਡਾ ਆਪਦੇ ਪੇਰੈਂਟਸ ਤੋਂ ਲੈ ਕੇ, ਆਪਦੇ ਘਰਦਿਆਂ ਤੋਂ ਲੈ ਕੇ ਪੈਸਾ ਦਿਖਾ ਦਿੰਦਾ ਵਾ, ਮੇਰੇ ਪ੍ਰਾਪਰਟੀ ਪੇਰੈਂਟਸ ਕੋਲੇ ਇੰਨੀ ਆ, ਇਹੋ ਜਿਹਾ ਕੁਛ ਆ, ਮੇਰੀ ਐਸ਼ੋ ਆਰਾਮ ਦੀ ਜ਼ਿੰਦਗੀ ਹੈਗੀ ਸਾਡੀ। ਕੁੜੀਆਂ ਜਾਂ ਜ਼ਿਆਦਾਤਰ ਮੁੰਡੇ ਬਨਾਵਟੀ ਕੁਝ ਚੀਜ਼ਾਂ ਦਿਖਾ ਦਿੰਦੇ ਇਹੋ ਜਿਹੀਆਂ, ਜਿਹੜੀਆਂ ਹੁੰਦੀਆਂ ਨਹੀਂ ਪ੍ਰੈਕਟੀਕਲ ਦੇ ਵਿੱਚ, ਅਸਲ ਦੇ ਵਿੱਚ ਹੁੰਦੀਆਂ ਨਹੀਂ। ਆਪਦੇ ਜਿਵੇਂ ਤੁਸੀਂ ਦੇਖਿਆ ਹੋਣਾ, ਯਾਰ ਮੈਂ ਆਪਦੀ ਗਰਲਫ੍ਰੈਂਡ ਨੂੰ ਮਿਲਣ ਜਾਣਾ ਵਾ, ਮੈਨੂੰ ਮੋਟਰਸਾਈਕਲ ਉਧਾਰਾ ਦੇ ਦੇ, ਕਿਸੇ ਤੋਂ ਬੁਲਟ ਮੰਗ ਲਿਆ, ਕਿਸੇ ਤੋਂ ਗੱਡੀ ਮੰਗ ਲਈ, ਕਿਸੇ ਤੋਂ ਕੁਛ ਮੰਗ ਲਿਆ। ਕੁੜੀਆਂ ਨੂੰ ਬੜਾ ਇਹ ਚੀਜ਼ਾਂ ਲੱਗਦੀਆਂ, ਯਾਰ ਮੁੰਡੇ ਕੋਲੇ ਬੜਾ ਬੁਲਟ ਤੇ ਆਇਆ ਵਾ, ਬੜੀ ਵੱਡੀ ਗੱਡੀ ਤੇ ਆਇਆ ਵਾ, ਬੜਾ ਇਹਦੇ ਕੋਲ ਅਮੀਰ ਹੋਊਗਾ, ਬੜਾ ਮੇਰੀ ਜ਼ਿੰਦਗੀ ਖੁਸ਼ ਲੰਘੂਗੀ ਇਹਦੇ ਨਾਲ। ਇਹ ਸਿਰਫ ਇੱਕ ਕਾਲਪਨਿਕ ਗੱਲਾਂ ਹੁੰਦੀਆਂ ਨੇ, ਇੱਕ ਦੂਰ ਦਾ ਢੋਲ ਹੁੰਦਾ ਜਿਹੜਾ ਦੂਰੋਂ ਆਪਾਂ ਨੂੰ ਵੱਜਦਾ ਸੋਹਣਾ ਲੱਗਦਾ ਹੁੰਦਾ, ਜਦੋਂ ਆ ਕੇ ਆਪਣੇ ਕੋਲੇ ਆ ਕੇ ਵੱਜਣ ਲੱਗ ਗਿਆ ਉਹ, ਆਪਾਂ 10 ਮਿੰਟ ਤੋਂ 15 ਮਿੰਟ ਬਾਅਦ ਉਹਨੂੰ ਬਰਦਾਸ਼ਤ ਕਰਨਾ ਆਪਾਂ ਨੂੰ ਔਖਾ ਹੋ ਜਾਂਦਾ ਵਾ। ਇਹੀ ਚੀਜ਼ ਇੱਕ ਲਵ ਮੈਰਿਜ ਵਾਲਾ ਵਾ। ਉਸ ਸਮੇਂ ਤੇ ਬੱਚਾ ਇਕੱਲਾ ਹੀ ਹੁੰਦਾ ਵਾ, ਨਾ ਆਪਦਾ ਦੁੱਖ ਦਰਦ, ਆਪਦੀਆਂ ਪਰੇਸ਼ਾਨੀਆਂ ਆਪਦੇ ਪੇਰੈਂਟਸ ਨੂੰ ਦੱਸ ਸਕਦਾ ਵਾ, ਨਾ ਆਪਦੇ ਯਾਰਾਂ ਦੋਸਤਾਂ ਨੂੰ ਦੱਸ ਸਕਦਾ ਵਾ, ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦਾ ਹੁੰਦਾ। ਜ਼ਿਆਦਾਤਰ ਕੁੜੀਆਂ ਇਸ ਕੈਟਾਗਰੀ ਦੇ ਵਿੱਚ ਜਾ ਕੇ, ਇਸ ਮਾਹੌਲ ਦੇ ਵਿੱਚ ਜਾ ਕੇ ਮੈਂ ਸੁਸਾਈਡ ਕਰਦੀਆਂ ਵੀ ਦੇਖੀਆਂ ਨੇ, ਜਾਂ ਡਿਪਰੈਸ਼ਨ ਦੇ ਵਿੱਚ ਗਈਆਂ ਵੀ ਦੇਖੀਆਂ ਨੇ, ਜਾਂ ਪਾਗਲ ਹੋਏ ਵੀ ਬੱਚੇ ਮੈਂ ਦੇਖੇ ਆ। ਮੈਂ ਇਸ ਵੀਡੀਓ ਰਾਹੀਂ ਇੱਕ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੂੰਗਾ, ਜੇ ਤੁਸੀਂ ਲਵ ਮੈਰਿਜ ਦੇ ਚੱਕਰ ਦੇ ਵਿੱਚ ਹੈਗੇ ਹੋ, ਪਹਿਲਾਂ ਤਾਂ ਤੁਸੀਂ ਕਲੀਅਰ ਇਹ ਹੈਗਾ, ਇਹ ਬਹੁਤ ਇੱਕ ਬਰਬਾਦੀ ਦਾ ਘਰ ਆ। ਬੱਚਾ ਖੁਦ ਜੇ ਲਵ ਮੈਰਿਜ ਉੱਥੇ ਵਧੀਆ ਵਾ, ਆਪਣੇ ਦੋਨੇ ਪੇਰੈਂਟਸ ਨੂੰ ਆਪਸ ਵਿੱਚ ਮੀਟਿੰਗ ਕਰਵਾਓ ਉਹਨਾਂ ਦੀ, ਪਰਿਵਾਰ ਨੂੰ ਪਰਿਵਾਰ ਦੇ ਨਾਲ ਮਿਲੋ। ਜੇ ਦੋਨੇ ਪਰਿਵਾਰਾਂ ਨੂੰ ਸਹੀ ਲੱਗ ਰਿਹਾ ਵਾ, ਹਾਂ ਬੱਚੇ ਸਾਡੇ ਬਹੁਤ ਖੁਸ਼ ਰਹਿਣਗੇ, ਵਧੀਆ ਇਹਨਾਂ ਦੀ ਲਾਈਫ ਪਾਰਟਨਰ ਜਿਹੜਾ ਇਹਨਾਂ ਨੇ ਚੁਣਿਆ ਵਾ ਸਹੀ ਆ, ਜੇ ਤੁਹਾਡੇ ਪੇਰੈਂਟਸ ਉਸ ਚੀਜ਼ ਨੂੰ ਐਗਰੀ ਹੁੰਦੇ ਆ, ਉਸ ਚੀਜ਼ ਨੂੰ ਸਹਿਮਤੀ ਦਿੰਦੇ ਆ, ਫਿਰ ਖੁਸ਼ੀ ਰਾਹੀਂ ਖੁਸ਼ੀ-ਖੁਸ਼ੀ ਉਸ ਬੰਦੇ ਨਾਲ ਵਿਆਹ ਕਰਵਾ ਲਓ।
ਪੇਰੈਂਟਸ, ਮਾਂ ਪਿਓ ਕਦੇ ਵੀ ਦੁਸ਼ਮਣ ਨਹੀਂ ਹੁੰਦੇ। ਕਦੇ ਵੀ ਬੱਚੇ ਆਪਦੇ ਬੱਚੇ ਦੇ, ਚਾਹੇ ਧੀਆਂ ਵਾ ਚਾਹੇ ਪੁੱਤ ਆ, ਉਹਨਾਂ ਬਾਰੇ ਕਦੇ ਵੀ ਗਲਤ ਨਹੀਂ ਸੋਚਣਗੇ। ਪਿਓ ਜਿਹਨੇ ਆਪਦਾ ਬੱਚੇ ਨੂੰ ਜਨਮ ਦਿੱਤਾ ਵਾ, ਮਾਂ ਜਿਹਨੇ ਬੱਚੇ ਨੂੰ ਜਨਮ ਦਿੱਤੀ ਆ, ਆਪਦੇ ਬੱਚੇ ਦਾ ਕਦੇ ਵੀ ਬੁਰਾ ਨਹੀਂ ਕਰਨਗੇ ਉਹ। ਸਾਨੂੰ ਉਹਨਾਂ ਤੇ ਵਿਸ਼ਵਾਸ ਕਰਨਾ ਚਾਹੀਦਾ ਯਾਰ, ਜੇ ਸਾਡੇ ਪੇਰੈਂਟਸ ਸਾਡੇ ਲਈ ਕੁਝ ਕਰ ਰਹੇ ਨੇ, ਵਧੀਆ ਹੀ ਕਰਨਗੇ, ਸਾਡੇ ਲਈ ਉਹ ਫਿਕਰਮੰਦ ਨੇ। ਆਪਾਂ ਇੱਥੇ ਗਲਤੀ ਕਰ ਦਿੰਦੇ ਆ, ਪੇਰੈਂਟਸ ਦੀ ਰਜ਼ਾ ਹੀ ਨਹੀਂ ਪੁੱਛਦੇ, ਆਪਦਾ ਸਾਰਾ ਕੁਝ ਫਾਈਨਲ ਕਰਕੇ ਪੇਰੈਂਟਸ ਦੇ। ਕਈ ਤਾਂ ਬੱਚੇ ਮੈਂ ਇਹੋ ਜਿਹੇ ਦੇਖੇ ਨੇ, ਸਾਰਾ ਕੁਝ ਆਪਦਾ ਅਰੇਂਜ ਕਰ ਲੈਂਦੇ ਆ, ਉਹ ਤੋਂ ਬਾਅਦ ਪੇਰੈਂਟਸ ਨੂੰ ਦੱਸਦੇ ਆ ਜੀ ਅਸੀਂ ਤਾਂ ਵਿਆਹ ਕਰਵਾ ਲਿਆ। ਖਾਸ ਕਰਕੇ ਮੁੰਡੇ ਇਹੋ ਜਿਹੇ ਕੰਮ ਬਹੁਤ ਕਰਦੇ ਨੇ। ਤੇ ਉਸ ਪੇਰੈਂਟਸ ਦੇ ਜਾਂ ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਆ ਉਦੋਂ, ਜਿਨ੍ਹਾਂ ਨੇ ਉਸ ਆਪਦੇ ਪੁੱਤ ਨੂੰ ਪਾਲ ਕੇ ਪੜ੍ਹਾ ਕੇ ਵੱਡਾ ਕੀਤਾ, ਦਿਲ ਦੇ ਵਿੱਚ ਅਨੇਕਾਂ ਰੀਝਾਂ ਪਾਲੀਆਂ ਹੁੰਦੀਆਂ ਨੇ, ਉਹਨਾਂ ਦੀ ਇੱਕ ਪੁੱਛੀ ਯਾਨੀ ਨਾ ਪੁੱਛਣ ਵਾਲੀ ਗੱਲ ਹੁੰਦੀ ਆ, ਕੀ ਆਪਦੇ ਉਹਨਾਂ ਦੇ ਦਿਮਾਗ ਤੇ ਜਾਂ ਉਹਨਾਂ ਤੇ ਬੀਤ ਰਹੀ ਹੁੰਦੀ ਆ, ਉਹ ਕਿਸੇ ਨੂੰ ਇਹ ਦੁੱਖ ਦਰਦ ਦੱਸ ਨਹੀਂ ਸਕਦੇ, ਬਸ ਆਪਦੀਆਂ ਰੀਝਾਂ ਦਾ ਗਲਾ ਘੋਟ ਲੈਂਦੇ ਆ, ਘੋਟ ਦਿੰਦੇ ਆ ਉਹ। ਮੈਂ ਇਸ ਵੀਡੀਓ ਨੂੰ ਲੰਮੀ ਨਹੀਂ ਕਰਦਾ, ਮੈਂ ਲਾਸਟ ਦੇ ਵਿੱਚ ਸਾਫ਼ ਜਿਹੀ ਗੱਲ ਦੱਸ ਦਿੰਦਾ ਵਾਂ, ਮਿੱਤਰ ਪਿਆਰੋ, ਇਹੋ ਜਿਹੇ ਕੰਮਾਂ ਤੋਂ ਬਚ ਜਾਓ, ਚੰਗੇ ਰਹੋਗੇ, ਲਾਈਫ ਦੇ ਵਿੱਚ ਸੈੱਟ ਹੋ ਜਾਓ, ਚੰਗੀ ਜੌਬ ਤੇ ਚਲੇ ਜਾਓ, ਚੰਗੇ ਬਿਜ਼ਨਸ ਦੇ ਵਿੱਚ ਚਲੇ ਜਾਓ, ਕਿਸੇ ਵੀ ਚੰਗੇ ਕਾਰੋਬਾਰ ਦੇ ਵਿੱਚ ਚਲੇ ਜਾਓ। ਉਹ ਤੋਂ ਬਾਅਦ ਜੇ ਤੁਸੀਂ ਮੈਰਿਜ ਕਰਵਾਉਣ ਬਾਰੇ ਸੋਚਦੇ ਹੋ, viahshadi.com ਨੂੰ ਜ਼ਰੂਰ ਯਾਦ ਰੱਖਿਓ। ਮੇਰਾ ਨੰਬਰ ਹੈਗਾ 98722 50817। ਮੈਂ ਤੁਹਾਡੀ ਇਸ ਕੰਮ ਦੇ ਵਿੱਚ ਸਹੀ ਹੈਲਪ ਕਰ ਸਕੂੰਗਾ। ਧੰਨਵਾਦ ਜੀ।